ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਇੱਕ ਮਾਰਚ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਸਵਾ ਸਾਢੇ ਸੱਤ ਦੇ ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਤੇ ਅਗਲਾ ਸਿਸਟਮ ਕਦੋਂ ਆਊਗਾ ਉਹਦੇ ਬਾਰੇ ਵੀ ਦੱਸਾਂਗੇ। ਫਿਲਹਾਲ ਪਿਛਲੇ ਚੌਵੀ ਅਠਤਾਲੀ ਘੰਟਿਆਂ 'ਚ ਕਿੱਥੇ ਕੀ ਵਾਪਰਿਆ ਉਹਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ ਕਿ ਬੀਤੇ ਸਤਾਈ ਅਠਾਈ ਫਰਵਰੀ ਨੂੰ ਪੰਜਾਬ, ਹਰਿਆਣਾ ਦੇ ਜਿਹੜੇ ਕਈ ਖੇਤਰਾਂ ਦੇ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲਿਆ। ਬੀਤੀ ਕੱਲ ਅਠਾਈ ਫਰਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਈ ਖੇਤਰਾਂ ਵਿੱਚ ਕਿਤੇ ਕਿਤੇ ਜਿਹੜੀ ਮੋਟੀ ਗੜੇਮਾਰੀ ਵੀ ਦੇਖਣ ਨੂੰ ਮਿਲੀ, ਕਿਤੇ ਕਿਤੇ ਭਾਰੀ ਮੀਂਹ ਦੀ ਵੀ ਝੱਟ ਲੱਗੀ। ਖਾਸ ਕਰਕੇ ਕੱਲ ਅਠਾਈ ਫਰਵਰੀ ਦੁਪਹਿਰ ਬਾਅਦ ਜਿਹੜਾ ਨਾਭਾ, ਪਟਿਆਲਾ ਦੇ ਕਈ ਖੇਤਰਾਂ ਵਿੱਚ ਮੀਂਹ ਗੜੇਮਾਰੀ ਦਾ ਅਸਰ ਦੇਖਣ ਨੂੰ ਮਿਲਿਆ ਤੇ ਨਾਭੇ ਦੇ ਕਈ ਖੇਤਰਾਂ ਦੇ ਵਿੱਚ, ਪਟਿਆਲਾ ਦੇ ਕਈ ਖੇਤਰਾਂ ਦੇ ਵਿੱਚ ਜਿਹੜਾ ਕਿਤੇ ਕਿਤੇ ਤਕੜੇ ਮੀਂਹ ਦੀ ਵੀ ਝੱਟ ਲੱਗੀ, ਭਾਰੀ ਮੀਂਹ ਵੀ ਦੇਖਣ ਨੂੰ ਮਿਲਿਆ ਤੇ ਮੋਟੀ ਗੜੇਮਾਰੀ ਵੀ ਦੇਖਣ ਨੂੰ ਮਿਲੀ। ਤੇ ਜਿਵੇਂ ਹੀ ਦਿਨ ਛਿਪਿਆ ਤਾਂ ਦਿਨ ਛਿਪਦਿਆਂ ਸਾਰ ਹੀ ਲਹਿੰਦੇ ਪੰਜਾਬ 'ਚ ਇੱਕ ਮਾਝੇ ਦੇ ਵਿੱਚ ਬੱਦਲ ਦਾਖਲ ਹੋਇਆ। ਖਾਸ ਕਰਕੇ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਕਾਫੀ ਪ੍ਰਭਾਵਿਤ ਹੋਇਆ ਉਹ ਬੱਦਲ ਦੇ ਨਾਲ, ਜਿੱਥੇ ਪੰਜਾਬ, ਹਰਿਆਣਾ, ਰਾਜਸਥਾਨ ਨਾਲੋਂ ਸਭ ਤੋਂ ਤਕੜੀ ਗੜੇਮਾਰੀ ਜਿਹੜੀ ਬਹੁਤ ਨੁਕਸਾਨਦਾਇਕ ਗੜੇਮਾਰੀ ਸੀ ਜਿਹੜੀ ਅੰਮ੍ਰਿਤਸਰ ਏਰੀਏ ਦੇ ਵਿੱਚ ਦੇਖਣ ਨੂੰ ਮਿਲੀ ਹੈਗੀ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਈ ਇਲਾਕਿਆਂ ਵਿੱਚ, ਕਈ ਪਿੰਡਾਂ ਵਿੱਚ ਜਿਹੜੀ ਮੋਟੀ ਗੜੇਮਾਰੀ ਹੋਈ ਹੈਗੀ, ਲਗਭਗ ਇੱਕ ਫੁੱਟ ਤੱਕ ਜਿਹੜੀ ਬਰਫ਼ ਗੜੇਮਾਰੀ ਸੀਗੀ ਉਹ ਚੜ੍ਹ ਚੁੱਕੀ ਸੀਗੀ। ਫਸਲਾਂ ਜਿਹੜੀਆਂ ਕਾਫੀ ਪ੍ਰਭਾਵਿਤ ਹੋਈਆਂ ਨੇ। ਕਣਕ ਦੀ ਫਸਲ ਹੈ ਜਿਹੜੀ ਬੱਲੀ ਬਿਲਕੁਲ ਟੁੱਟ ਚੁੱਕੀ ਹੈ ਤੇ ਸਰੋਂ ਦੇ ਵੀ ਜਿਹੜੀ ਫਲੀ ਬਣੀ ਹੋਈ ਸੀ ਉਹ ਵੀ ਟੁੱਟ ਕੇ ਜਿਹੜੀ ਥੱਲੇ ਡਿੱਗ ਚੁੱਕੀ ਹੈਗੀ। ਤਾਂ ਅੰਮ੍ਰਿਤਸਰ ਦਾ ਜਿਹੜਾ ਜ਼ਿਲ੍ਹੇ ਦੇ ਪਿੰਡ ਨੇ ਜਿਹੜੇ ਖਾਸ ਕਰਕੇ ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਨਾਲ ਲੱਗਦੇ ਏਰੀਏ ਨੇ, ਉਹਨਾਂ ਵਿੱਚ ਤਕੜੀ ਗੜੇਮਾਰੀ ਹੋਈ ਹੈਗੀ, ਜਿਹਦਾ ਕਰਕੇ ਇਹਨਾਂ ਖੇਤਰਾਂ ਵਿੱਚ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜਾ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਵਿੱਚ ਵੀ ਇੱਕ ਸਿਸਟਮ ਆ ਸਕਦਾ ਗਾ। ਬੀਤੀ ਕੱਲ ਜਿਹੜਾ ਪੰਜਾਬ ਦੇ ਕਈ ਖੇਤਰਾਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲਿਆ ਸੀ ਤੇ ਕਿਤੇ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈਗੀ। ਫਿਲਹਾਲ ਉਹ ਸਿਸਟਮ ਅੱਗੇ ਨਿਕਲ ਰਿਹਾ ਹੈਗਾ। ਪਹਾੜਾਂ 'ਚ ਵੀ ਉਹ ਸਿਸਟਮ ਹਲਕਾ ਮਤਲਬ ਕਿ ਦਰਮਿਆਨੇ ਤੋਂ ਭਾਰੀ ਮੀਂਹ ਦੇ ਕੇ ਗਿਆ ਤੇ ਕਿਤੇ ਭਾਰੀ ਤੋਂ ਭਾਰੀ ਬਰਫ਼ਬਾਰੀ ਵੀ ਦੇਖਣ ਨੂੰ ਮਿਲੀ। ਹਿਮਾਚਲ ਦੇ ਵਿੱਚ ਜਿਹੜੇ ਹਾਲਾਤ ਕਾਫੀ ਖਰਾਬ ਹੋ ਚੁੱਕੇ ਨੇ, ਭਾਰੀ ਮੀਂਹ ਦੇਖਣ ਨੂੰ ਮਿਲਿਆ, ਭਾਰੀ ਬਰਫ਼ਬਾਰੀ ਦੇਖਣ ਨੂੰ ਮਿਲੀ, ਜਿਹਦਾ ਕਰਕੇ ਪਹਿਲਾਂ ਵੀ ਆਪਾਂ ਅਲਰਟ ਕੀਤਾ ਸੀ ਵੀ ਜਿਹੜੇ ਕੋਈ ਵੀਰ ਘੁੰਮਣ ਜਾ ਰਹੇ ਨੇ ਜਾਂ ਜਾਣਾ ਚਾਹੁੰਦੇ ਨੇ ਉਹ ਪਹਾੜਾਂ ਦਾ ਰੁੱਖ ਨਾ ਕਰਨ। ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਤੱਕ ਇਹੀ ਹਾਲਾਤ ਬਣੇ ਹੋਏ ਨੇ। ਭਾਰੀ ਬਰਫ਼ਬਾਰੀ ਹੋਈ ਆ ਉੱਪਰਲੇ ਉਚੇਰੇ ਇਲਾਕਿਆਂ ਦੇ ਵਿੱਚ ਤੇ ਜਿਹੜੇ ਹੇਠਲੇ ਇਲਾਕੇ ਨੇ ਉਹਨਾਂ ਵਿੱਚ ਵੀ ਜਿਹੜੀ ਹੇਠਲੇ ਇਲਾਕਿਆਂ ਵਿੱਚੋਂ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਨੇ, ਜਿਹਦਾ ਕਰਕੇ ਲੈਂਡਸਲਾਈਡ, ਪਹਾੜ ਖਿਸਕ ਰਹੇ ਨੇ, ਸੜਕਾਂ ਜਿਹੜੀਆਂ ਜਾਮ ਹੋ ਚੁੱਕੀਆਂ ਨੇ। ਪਹਾੜੀ ਖੇਤਰਾਂ 'ਚ ਜਾਣ ਤੋਂ ਪਰਹੇਜ਼ ਕਰੋ ਕਿਉਂਕਿ ਦੋ ਤਿੰਨ ਤੇ ਸੌਰੀ ਮਾਫ ਕਰਨਾ ਤਿੰਨ ਤੇ ਚਾਰ ਮਾਰਚ ਨੂੰ ਇੱਕ ਹੋਰ ਪੱਛਮੀ ਸਿਸਟਮ ਆ ਰਿਹਾ, ਜਿਹਦਾ ਕਰਕੇ ਪਹਾੜਾਂ ਵਿੱਚ ਹਾਲਾਤ ਸੁਧਰਨ ਦੀ ਸੰਭਾਵਨਾ ਜਿਹੜੀ ਨਹੀਂ ਜਾਪ ਰਹੀਗੀ। ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ ਵੈਸੇ ਤਿੰਨ ਤੇ ਚਾਰ ਮਾਰਚ ਨੂੰ ਇੱਕ ਹਲਕਾ ਪੱਛਮੀ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰੂਗਾ, ਜਿਹਦੇ ਕਾਰਨ ਥੋੜੇ ਬਹੁਤ ਖੇਤਰਾਂ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਗਰਜ ਚਮਕ ਨਾਲ ਦੇਖਣ ਨੂੰ ਮਿਲ ਸਕਦੀਆਂ। ਹਾਲਾਂਕਿ ਉਹ ਵੱਡੇ ਪੱਧਰ ਤੇ ਨਹੀਂ ਹੋਣਗੀਆਂ, ਜਿਵੇਂ ਪਿਛਲਾ ਸਿਸਟਮ ਕਈ ਏਰੀਆ ਵਿੱਚ ਮੀਂਹ ਦੇਗਾ, ਉਦਾਂ ਦਾ ਸਿਸਟਮ ਨਹੀਂ ਹੈਗਾਗਾ। ਸਿਸਟਮ ਥੋੜੇ ਬਹੁਤ ਖੇਤਰਾਂ ਵਿੱਚ ਗਰਜ ਚਮਕ ਨਾਲ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਦੇ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਖਾਸ ਕਰਕੇ ਤਿੰਨ ਮਾਰਚ ਤੇ ਤਿੰਨ ਮਾਰਚ ਦੀ ਰਾਤ ਤੇ ਚਾਰ ਸਵੇਰ ਦੁਪਹਿਰ ਤੱਕ ਜਿਹੜਾ ਸਿਸਟਮ ਦਾ ਅਸਰ ਥੋੜੇ ਬਹੁਤ ਖੇਤਰਾਂ ਵਿੱਚ ਗਰਜ ਚਮਕ ਨਾਲ ਦੇਖਣ ਨੂੰ ਮਿਲ ਸਕਦਾਗਾ। ਤੇ ਬਾਕੀ ਪੰਜ ਛੇ ਮਾਰਚ ਤੋਂ ਜਿਹੜਾ ਤਿੰਨ ਚਾਰ ਮਾਰਚ ਨੂੰ ਹੈਗੀ ਆ ਮੀਂਹ ਦੀ ਸੰਭਾਵਨਾ, ਤਿੰਨ ਚਾਰ ਮਾਰਚ ਨੂੰ ਗਰਜ ਚਮਕ ਨਾਲ ਹਲਕੀਆਂ ਦਰਮਿਆਨੀਆਂ ਫੁਹਾਰਾਂ ਕਈ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਔਰ ਟੁੱਟਵੀਆਂ ਹੋਣਗੀਆਂ, ਸਾਰੇ ਏਰੀਆ 'ਚ ਵਾਢੇਲਾ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਤੇ ਉਸ ਤੋਂ ਬਾਅਦ ਪੰਜ ਛੇ ਮਾਰਚ ਨੂੰ ਜਿਹੜਾ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ ਤੇ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਖੁੱਲਣੀਆਂ ਸ਼ੁਰੂ ਹੋ ਜਾਣੀਆਂ, ਜਿਹਦਾ ਕਰਕੇ ਗੜੇਮਾਰੀ ਦੇ ਮੀਂਹ ਦੇ ਅਸਰ ਵਜੋਂ ਠਾਰ ਠੰਡ ਦੇ ਵਿੱਚ ਹਲਕਾ ਵਾਧਾ ਹੋ ਸਕਦਾ, ਠਾਰੀ ਵਧੂਗੀ, ਮਤਲਬ ਕਿ ਦਿਨ ਵੀ ਜਿਹੜੇ ਸੁਹਾਵਣੇ ਰਹਿਣਗੇ, ਬਹੁਤੀ ਗਰਮਾਹਟ ਦਿਨ ਵਿੱਚ ਨਹੀਂ ਮਹਿਸੂਸ ਹੋਊਗੀ। ਅਗਲੇ ਅੱਠ ਦਸ ਦਿਨ ਜਿਹੜਾ ਦਿਨਾਂ ਦੀ ਗਰਮਾਹਟ ਘਟਦੀ ਦਿਖਾਈ ਦੇਊਗੀ, ਦਿਨ ਸੁਹਾਵਣੇ ਹੋ ਸਕਦੇ ਆ। ਤੇ ਪੰਜ ਛੇ ਮਾਰਚ ਨੂੰ ਪਹਾੜ ਤੇ ਪੱਛੋਂ ਦੀ ਹਵਾ ਤੇਜ਼ ਚੱਲ ਸਕਦੀ ਹੈ, ਜਿਹਦਾ ਕਰਕੇ ਦਿਨ ਜਿਹੜਾ ਠੰਡਾ ਵੀ ਰਹਿ ਸਕਦਾ ਹੈਗਾ ਤੇ ਰਾਤਾਂ ਤਾਂ ਠੰਡੀਆਂ ਰਹਿਣਗੀਆਂ ਹੀ ਰਹਿਣਗੀਆਂ, ਰਾਤਾਂ ਦੀ ਠਾਰੀ ਜਾਰੀ ਰਹੂਗੀ। ਆਉਂਦੇ ਦਿਨਾਂ ਵਿੱਚ ਸਵੇਰੇ ਸ਼ਾਮ ਠਾਰੀ ਵਿੱਚ ਜਿਹੜਾ ਹੱਥਾਂ ਪੈਰਾਂ ਦੀ ਠਾਰੀ ਹੈਗੀ ਉਹਦੇ ਵਿੱਚ ਵਾਧਾ ਹੋ ਸਕਦਾ ਹੈਗਾ। ਜਦੋਂ ਤਿੰਨ ਚਾਰ ਮਾਰਚ ਵਾਲਾ ਸਿਸਟਮ ਅੱਗੇ ਨਿਕਲੂਗਾ, ਪੰਜ ਛੇ ਮਾਰਚ ਨੂੰ ਜਿਹੜਾ ਠੰਡ ਵਿੱਚ ਹਲਕਾ ਇਜ਼ਾਫਾ ਹੋਣਾ ਤੈਅ ਹੈਗਾ ਗਾ, ਕਿਉਂਕਿ ਕਈ ਖੇਤਰਾਂ ਵਿੱਚ ਮੀਂਹ ਪਿਆ ਵੱਡੇ ਪੱਧਰ ਤੇ, ਪਹਾੜਾਂ ਤੋਂ ਲੈ ਕੇ ਮੈਦਾਨੀ ਖੇਤਰਾਂ ਵਿੱਚ ਮੀਂਹ ਗੜੇਮਾਰੀ ਦਾ ਅਸਰ ਦੇਖਣ ਨੂੰ ਮਿਲਿਆ। ਉਚੇਰੇ ਪਹਾੜੀ ਖੇਤਰਾਂ ਵਿੱਚ ਭਾਰੀ ਬਰਫ਼ਬਾਰੀ ਹੋਈ ਆ, ਜਿਹਦਾ ਕਰਕੇ ਹਲਕੀ ਠੰਡ ਦਾ ਵਧਣਾ ਤੈਅ ਹੈਗਾ। ਮਤਲਬ ਕਿ ਹਲੇ ਗਰਮਾਹਟ ਮਹਿਸੂਸ ਨਹੀਂ ਹੋਊਗੀ ਆਉਂਦੇ ਦਿਨਾਂ ਵਿੱਚ, ਜ਼ਿਆਦਾ ਗਰਮਾਹਟ ਨਹੀਂ ਮਹਿਸੂਸ ਹੋਊਗੀ। ਹਾਲਾਂਕਿ ਹਲਕੀ ਗਰਮਾਹਟ ਕਿਤੇ ਕਿਤੇ ਜ਼ਰੂਰ ਦਿਨ ਵੇਲੇ ਦੇਖਣ ਨੂੰ ਮਿਲ ਸਕਦੀ ਆ, ਅਦਰਵਾਈਜ਼ ਹਲਕੀ ਠੰਡ ਜਿਹੜੀ ਪੰਜਾਬ ਦੇ ਵਿੱਚ ਰਾਤਾਂ ਦੀ ਹਲਕੀ ਠਾਰੀ ਆ ਉਹ ਹਲੇ ਬਰਕਰਾਰ ਰਹਿ ਸਕਦੀ ਆ ਅਗਲੇ ਅੱਠ ਦਸ ਦਿਨ ਕਹਿ ਸਕਦੇ ਹੈਗੇ। ਰਾਤਾਂ ਦੀ ਹਲਕੀ ਠੰਡਕ ਜਿਹੜੀ ਬਣੀ ਰਹਿਣੀ ਆ ਤੇ ਦਿਨ ਵੀ ਜਿਹੜੇ ਸੁਹਾਵਣੇ ਬਣੇ ਰਹਿ ਸਕਦੇ ਨੇ, ਐਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਫਿਲਹਾਲ ਮੋਟੀ ਜਿਹੀ ਗੱਲ ਇਹ ਹੈਗੀ, ਕੱਲ ਵੀ ਮੌਸਮ ਖੁਸ਼ਕ ਰਹੂਗਾ। ਅੱਜ ਰਾਤ ਜਿਹੜੇ ਖੇਤਰਾਂ ਵਿੱਚ ਪਹਾੜ ਤੇ ਪੱਛੋਂ ਦੀ ਠੰਡੀ ਹਵਾ ਚੱਲਦੀ ਰਹੀ, ਉੱਥੇ ਤੜਕਸਾਰ ਬਹੁਤੇ ਖੇਤਰਾਂ ਵਿੱਚ ਐਚ ਡੀ ਦਿਨ ਹੋਊਗਾ ਤੇ ਬਹੁਤੇ ਖੇਤਰਾਂ ਵਿੱਚ ਵਧੀਆ ਸੂਰਜ ਚੜ੍ਹਦਾ ਦਿਖਾਈ ਦੇ ਸਕਦਾਗਾ। ਪਰ ਜਿੱਥੇ ਹਵਾ ਦੀ ਰਫ਼ਤਾਰ ਮੱਠੀ ਪੈ ਗਈ, ਖਾਸ ਕਰਕੇ ਮਾਲਵਾ ਬੈਲਟ ਦੇ ਜਿਹੜੇ ਹਰਿਆਣੇ ਨਾਲ ਲੱਗਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਕਿਤੇ ਕਿਤੇ ਥੋੜੇ ਬਹੁਤ ਖੇਤਰਾਂ ਵਿੱਚ ਧੁੰਦ ਆ ਜਿਹੜੀ ਦਸਤਕ ਦੇ ਸਕਦੀ ਆ। ਜੇ ਹਵਾ ਨਾਰਥ ਵੈਸਟ ਵਿੰਡ ਜਿਹੜੀ ਚੱਲਦੀ ਰਹੀ ਤਾਂ ਧੁੰਦ ਦੀ ਸੰਭਾਵਨਾ ਬਹੁਤ ਘੱਟ ਰਹੂ, ਫਿਰ ਹਰਿਆਣੇ ਦੇ ਥੋੜੇ ਬਹੁਤ ਖੇਤਰਾਂ ਵਿੱਚ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਤੜਕਸਾਰ, ਤੇ ਬਾਕੀ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਚੜ੍ਹਦਾ ਸੂਰਜ ਦਿਖਾਈ ਦੇ ਸਕਦਾਗਾ। ਤੇ ਤਿੰਨ ਤੇ ਚਾਰ ਮਾਰਚ ਨੂੰ ਹਲਕਾ ਪੱਛਮੀ ਸਿਸਟਮ ਪੰਜਾਬ ਦੇ ਕੁਝ ਕੁ ਖੇਤਰਾਂ ਵਿੱਚ ਗਰਜ ਚਮਕ ਨਾਲ ਥੋੜੇ ਬਹੁਤ ਖੇਤਰਾਂ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਦੇ ਸਕਦਾਗਾ ਤੇ ਚਾਰ ਦੀ ਸ਼ਾਮ ਤੱਕ ਇਹ ਸਿਸਟਮ ਅੱਗੇ ਨਿਕਲ ਜਾਣਾਗਾ। ਸੋ ਹਾਲ ਦੀ ਘੜੀ ਵੀ ਜਿਹੜੇ ਵੀਰ ਘੁੰਮਣ ਜਾਣ ਦੇ ਸ਼ੌਕੀਨ ਨੇ ਜਾਂ ਘੁੰਮਣ ਜਾਣਾ ਚਾਹੁੰਦੇ ਨੇ, ਪਹਾੜੀ ਖੇਤਰਾਂ ਦਾ ਰੁੱਖ ਨਾ ਕਰੋ, ਉੱਥੇ ਹਾਲਾਤ ਆ ਜਿਹੜੇ ਬਹੁਤ ਖਰਾਬ ਨੇ। ਫਿਲਹਾਲ ਹਾਲ ਦੀ ਘੜੀ ਜੇ ਕੋਈ ਘੁੰਮਣ ਜਾਣਾ ਚਾਹੁੰਦਾ ਤਾਂ ਅਗਲੇ ਅੱਠ ਦਸ ਦਿਨ ਦਾ ਮਾਹੌਲ ਆ ਜਿਹੜਾ ਉਹ ਦਿਨ ਨੇ ਜਿਹੜੇ ਉਹ ਟਾਲ ਦੇਣ ਘੁੰਮਣ ਜਾਣ ਦੇ ਜਿਹੜੇ ਸ਼ੌਕੀਨ ਨੇ। ਬਾਕੀ ਤਿੰਨ ਚਾਰ ਮਾਰਚ ਨੂੰ ਹਲਕਾ ਸਿਸਟਮ ਥੋੜੇ ਬਹੁਤ ਖੇਤਰਾਂ ਵਿੱਚ ਹਲਕੀਆਂ ਦਰਮਿਆਨੀਆਂ ਫੁਹਾਰਾਂ ਦੇ ਸਕਦਾ। ਉਸ ਤੋਂ ਬਾਅਦ ਛੋਟਾ ਜਿਹਾ ਬ੍ਰੇਕ ਆ ਜਾਣਾ ਸਿਸਟਮਾਂ ਦੇ ਵਿੱਚ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਮਾਰਚ ਤੱਕ ਜਿਹੜਾ ਮੌਸਮ ਖੁਸ਼ਕ ਰਹਿ ਸਕਦਾ ਹੈਗਾ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।